ਇੰਦਰ, ਤੂੰ ਤੂੰ ਕਿੱਥੋਂ ਆਈ ਆ? ਹਾਏ, ਜਾ ਜਿੱਥੋਂ ਆਈ ਚਲ ਜਾ ਉੱਥੇ।
ਮੇਰੀ ਗੱਲ ਸੁਣੋ, ਆਓ ਗੱਡੀ ਤੇ ਚੱਲੀਏ।
ਹਾਏ, ਪਰਾਂ ਹੋ, ਮੈਨੂੰ ਛੱਡ।
ਗੱਡੀ ਤੇ ਉਠਾ।
One.
Rupinder, ਚਲ ਜਾ, ਮੈਂ ਤੇਰੇ ਨਾਲ ਨਹੀਂ ਜਾਣਾ। ਹਾਏ, ਤੂੰ ਕੀ ਕਹਿਣ ਡਈ ਆ? ਜਾ ਦਫਾ ਹੋ ਜਿੱਥੋਂ ਆਈ ਆ।
ਮੰਮੀ
ਹਾਏ, ਚਲ ਜਾ ਪਰਾਂ ਮੇਰੇ ਲਾਗੋਂ।
ਮੰਮੀ, ਕੀ ਹੋ ਗਿਆ ਵਾ?
ਮੈਂ ਕਹਿਣ ਡਈ ਪਰਾਂ ਚਲ ਜਾ।
ਮੰਮੀ, ਇੱਧਰ ਵੇਖੋ।
ਮੰਮੀ ਦਾ ਸੜੀ ਆ।
ਗੁੱਸੇ ਨਾਲ ਮੂੰਹ ਦਾ ਗੁੱਸੇ ਨਾਲ, ਮੰਮੀ ਕੀ ਹੋ ਗਿਆ ਵਾ?
ਮੰਮੀ ਹੱਸਣ ਡਈ।
ਗੁੱਸੇ ਨਾਲ ਪਤਾ।
ਤੁਸੀਂ
ਨਹੀਂ, ਪਹਿਲਾਂ ਨਹੀਂ ਮੈਂ ਹੱਸੀ, ਮੈਨੂੰ ਇਹ ਕਿ ਹੁਣ ਸਾਰੇ ਜਾਣੇ ਵੇਖ, ਮੈਂ ਕਿਹਾ ਸਾਰੇ ਜਾਣੇ ਵੇਖਣ ਡਏ ਹੋਣੇ ਹੁਣ।
ਜਦੋਂ ਮੂੰਹ ਤੋਂ ਲਾਇਆ ਨਾ ਉਦੋਂ।
And one.
Mummy.
Rupinder, ਪਰਾਂ ਹੋ ਮੇਰੇ ਲਾਗੋਂ, ਜਾ ਚਲ ਜਾ ਜਿੱਥੋਂ ਆਈ ਆ, ਭੱਜ ਜਾ ਮੇਰੇ ਲਾਗੋਂ।
ਜੋਬਨ ਗੱਡੀ ਲਿਆਇਆ ਵਾ, ਆਓ ਚੱਲੀਏ ਬਾਹਰ।
ਮੈਂ ਨਹੀਂ ਗੱਡੀ ਤੇ ਹੂਟਾ ਲੈਣਾ, ਜਾ ਚਲ ਜਾ।
ਮੰਮੀ, ਮੇਰੀ ਗੱਲ ਸੁਣੋ।
ਮੈਂ ਤੈਨੂੰ ਕਹਿਣ ਡਈ ਪਰਾਂ ਚਲ ਜਾ ਮੇਰੇ ਲਾਗੋਂ।
ਆਪੇ ਤੇ ਗੱਡੀ ਮੰਗਦੇ ਸੀ।
ਮੈਨੂੰ ਨਹੀਂ ਗੱਡੀ ਚਾਹੀਦੀ।
ਆਓ, ਪਹਿਲੀ ਸੀਟ ਤੇ ਬਿਠਾਉਣੀ ਆ।
ਮੈਂ ਨਹੀਂ ਸੀਟ ਤੇ ਬਹਿੰਦੀ, ਜਾ ਚਲ ਜਾ ਪਰਾਂ ਮੇਰੇ ਲਾਗੋਂ।
ਆ ਚੱਲੀਏ।
And one.
Mummy, ਕੀ ਹੋਇਆ ਵਾ? ਉਹ ਘਰ ਆ ਕੇ ਬੈਠੇ ਤੁਸੀਂ, ਬਾਹਰ ਰੌਲਾ ਪਾਉਣ ਡੇ।
ਹਾਏ ਸੰਦੀਪ, ਤੂੰ, ਤੈਨੂੰ ਮੈਂ ਕੀ ਦੱਸਾਂ ਵੀ ਮੇਰੇ ਨਾਲ ਕੀ ਹੋਇਆ ਵਾ।
ਕੌਣ ਹੀ?
ਰੁਪਿੰਦਰ ਆਈ ਸੀ, ਮੈਨੂੰ ਕਹਿੰਦੀ ਸੀ ਮੰਮੀ ਨਾਲ ਚੱਲ, ਗੱਡੀ ਤੇ ਬਹਿ।
ਰੁਪਿੰਦਰ?
ਮੈਨੂੰ ਲੱਗਦਾ ਵਾ ਲਵਲੀ ਦੀ ਗੱਲ ਸੱਚ ਹੋ ਜਾਣੀ, ਮੈਨੂੰ ਬੜਾ ਡਰ ਲੱਗਣ ਡਿਆ ਈ ਉਹ।
ਅ ਮੰਮੀ, ਕੁਛ ਨਹੀਂ ਹੁੰਦਾ, ਕੋਈ ਨਹੀਂ ਹੈਗਾ ਇੱਥੇ।
ਹਾਏ, ਮੈਨੂੰ ਤਾਂ ਸੱਚੀ ਨਾ ਹੂ ਬੂ ਉਹ ਲੱਭਣ ਡਈ ਸੀ ਗਾੜੀ, ਮੇਰੀ ਬਾਂਹ ਫੜ ਕੇ ਤੂੰ ਤੂੰ ਖਾਣ ਡਈ ਸੀ। ਮੰਮੀ ਆ।
ਮੰਮੀ।
ਮੰਮੀ ਆ ਚਲੀ ਹੈ, ਮੰਮੀ ਆ ਮੰਮੀ ਆ ਚਲੀ ਹੈ।
ਅੱਜ ਬੜੀਆਂ ਗੱਲਾਂ ਆਉਣ ਡਈਆਂ, ਅੱਜ ਬੜੀਆਂ ਗੱਲਾਂ ਆਉਣ ਡਈਆਂ। ਕੋਈ ਗੱਲ ਨਹੀਂ,
ਹਾਏ
ਤੇ ਘਰ ਹੀ ਜਾਣਾ ਵਾ।
And one.
ਨਹੀਂ, ਜਿੱਥੋਂ ਆਈ ਆ ਨਾ ਉੱਥੇ ਹੀ ਚੱਲ ਜਾ, ਜਾਂ ਦੌੜ ਜਾ ਮੇਰੇ ਲਾਗੋਂ।
ਮੰਮੀ, ਮੇਰੀ ਗੱਲ ਸੁਣੋ, ਗੱਡੀ ਮੰਗਦੇ ਮੰਗਦੇ ਤੁਸੀਂ ਮੈਨੂੰ ਗੱਡੀ ਚੜਾਤਾ ਵਾ, ਆਓ ਚੱਲੀਏ।
ਨਹੀਂ, ਜਾ ਪਰਾਂ, ਮੈਨੂੰ ਹੱਥ ਨਾ ਲਾ। ਮੈਂ ਕਿੰਨੇ
ਮੈਂ ਕਹਿੰਦੀ ਆਓ ਚੱਲੀਏ।
ਓ one.
ਆਓ ਚੱਲੀਏ।
ਪਰਾਂ ਚੱਲ ਜਾ ਮੇਰੇ ਲਾਗੋਂ, ਮੈਂ ਨਹੀਂ ਜਾਣਾ। ਜਾ ਚੱਲ ਜਾ ਜਿੱਥੋਂ ਆਈ ਆ, ਮੈਂ ਨਹੀਂ ਜਾਣਾ ਤੇਰੇ ਨਾਲ।
ਭਾਂਡੇ two and one.
Sandeep, ਮੇਰੀ ਬਾਂਹ ਤੂੰ ਤੂੰ ਕੇ ਖੰਡ ਡਈ ਸੀ, ਆਂਦੀ ਮੰਮੀ ਨਾਲ ਚੱਲ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਮੰਮੀ, ਕੋਈ ਨਹੀਂ ਹੈਗਾ ਇੱਥੇ।
ਸੰਦੀਪ, ਉਹ ਗਈ ਨੀ ਗੀ, ਇੱਥੇ ਘਰ ਵਿੱਚ ਹੀ ਆ। ਜਿੱਦਾਂ ਉਹ ਆਈ ਸੀ ਨਾ, ਕੁਛ ਨਾ ਪੁੱਛ। ਮੈਨੂੰ ਪਾਣੀ ਦਾ ਘੁੱਟ ਦੇ ਦੇ। ਤੇਰਾ ਪਿਓ ਕਿੱਥੇ? ਮੈਂ ਉਹਦੇ ਨਾਲ ਗੱਲ ਕਰਾਂ।
ਮੰਮੀ, ਤੁਸੀਂ ਨੀਂਦ ਵਿੱਚ ਹੀ ਮੈਨੂੰ ਲੱਗਦਾ।
ਹਾਏ ਨਹੀਂ, ਨੀਂਦ ਵਿੱਚ ਨਹੀਂ। ਹਾਂ, ਨਹੀਂ, ਉਹ ਤਾਂ ਮੈਨੂੰ ਉਦਾਂ ਹੀ ਲੱਭਣ ਡਈ ਸੀ।
ਮੰਮੀ, ਇੱਥੇ ਤੇ ਕੋਈ ਦਿਖਣ ਨਹੀਂ ਡਿਆ ਮੈਨੂੰ।
ਤੈਨੂੰ ਨਹੀਂ ਲੱਭਣ ਡਈ, ਮੈਨੂੰ ਤਾਂ ਲੱਭਦੀ। ਚੂੜਾ ਪਾਇਆ, ਮਾਰ ਮੇਕਅਪ ਉਹਨੇ ਕੀਤਾ ਸੀਗਾ। ਤੇਰਾ ਪਿਓ ਕਿੱਥੇ, ਉਹਨੂੰ ਦੱਸਾਂ ਮੈਂ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਦੇ ਮੈਨੂੰ ਘੁੱਟ ਪਾਣੀ। ਹਾਏ ਰੱਬਾ, ਲਵਲੀ ਦੀ ਗੱਲ ਸੱਚ ਹੋ ਜਾਊਗੀ? ਸੱਚੀ ਗੱਲ ਹੋਊਗੀ? ਉਹ ਘਰ ਚੋਂ ਗਈ ਨਾ ਹੋਊਗੀ, ਇੱਥੇ ਬੈਠੀ ਹੋਊ ਘਰ ਚੋਂ ਹੋ ਗਈ।
Two and one.
ਹਾਏ ਰੱਬਾ, ਘਰ ਚੋਂ ਗਈ ਨਾ ਹੋਊਗੀ ਕਿਤੇ, ਲਵਲੀ ਦੀ ਗੱਲ ਸੱਚ ਨਾ ਹੋ ਜੇ। ਜੇ ਇਦਾਂ ਹੀ ਸੁਪਨਿਆਂ 'ਚ ਆਉਂਦੀ ਰਹੀ ਤੇ ਕੀ ਕਰਾਂਗੇ? ਮੇਰੀ ਤੇ ਜਾਨ ਮੁੱਕ ਗਈ ਆ। ਹਾਏ, ਹੁਣ ਕੀ ਕਰਾਂ? ਜੇ ਇਹਨਾਂ ਨੂੰ ਦੱਸਿਆ, ਇਹਨਾਂ ਕਿਹੜੀ ਮੇਰੀ ਗੱਲ ਦਾ ਯਕੀਨ ਕਰਨਾ ਵਾ? ਇਹਨਾਂ ਕਹਿਣਾ ਐਵੇਂ ਮਾਰਦੀ ਰਹਿੰਦੀ ਆਪਣੀਆਂ ਹੀ। ਹਾਏ, ਇਹ ਸਗਾਤ ਕਿੱਥੋਂ ਆ ਗਈ? ਇਹਨੇ ਮੇਰੇ ਪਿੱਛੇ ਹੀ ਪੈਣਾ ਸੀ ਕਲੈਣੀ ਨੇ। ਗੱਡੀ 'ਚ ਬਾਲਾਂ ਨਖੱਤੀਏ, ਜਦੋਂ ਗੱਡੀ 'ਚ ਬਾਲਣ ਦਾ ਟਾਈਮ ਸੀ ਉਦੋਂ ਤਾਂ ਤੇਰੇ ਕੋਲ ਬਾਲਿਆ ਨਾ ਗਿਆ। ਹੁਣ ਜਿੱਥੇ ਗਈ ਆ ਮਰੀ ਰਹਿ ਉੱਥੇ। ਹੁਣ ਕੀ ਕਰਨਾ ਈ ਇੱਥੇ?
one.
ਐ ਸਿਆਪੇ ਨਾਲੋਂ ਤੇ ਨਾ ਤਲਾਕ ਦੇ ਦਿੰਦੇ ਉਹ ਚੰਗਾ ਸੀ। ਕਿੱਦਾਂ ਦਿਨ ਕੱਢਣੇ ਆ ਹੁਣ।
ਤੁਹਾਡਾ ਭਲਾ ਹੋ।
ਨੀਂਦ ਜੀ ਆਉਣ ਡਈ ਅੰਤਰੀ।
One.
ਮੇਰਾ ਦਿਮਾਗ ਠੀਕ ਵਾ, ਮੈਂ ਉਹਨੂੰ ਅੱਖੀਂ ਵੇਖਿਆ ਵਾ, ਮੈਨੂੰ ਫੜ ਫੜ ਖਾਣ ਡਈ ਸੀ। ਜਿੱਦਣ ਤੁਹਾਨੂੰ ਖੜੂਗੀ ਨਾ, ਤੁਹਾਨੂੰ ਫੇਰ ਪਤਾ ਲੱਗਣਾ ਵਾ।
ਨਹੀਂ ਉਹ ਦਿਲ ਕਰਦਾ।
ਦਿਲ ਕਰਦਾ ਭਾਵੇਂ ਨਹੀਂ ਕਰਦਾ, ਧੀ ਵਾਸਤੇ ਸਭ ਕੁਝ ਕਰਨਾ ਹੀ ਪੈਂਦਾ ਹੁੰਦਾ ਵਾ।
ਤੇ ਜੇ ਕਹਿੰਦਾ ਤੇ ਫਿਰ ਜਾਣਾ ਹੀ ਪੈਣਾ, ਫਿਰ ਚੱਲ ਜਾਂਦੇ ਫਿਰ।
ਅਸ ਤਾਂ ਜਾਣਾ ਹੀ ਆ। ਇੰਦਰ, ਤੂੰ ਤੂੰ ਕਿੱਥੋਂ ਆਈ ਆ? ਹਾਏ, ਜਾ ਜਿੱਥੋਂ ਆਈ ਚਲ ਜਾ ਉੱਥੇ।
ਮੇਰੀ ਗੱਲ ਸੁਣੋ, ਆਓ ਗੱਡੀ ਤੇ ਚੱਲੀਏ।
ਹਾਏ ਪਰਾਂ ਹੋ, ਮੈਨੂੰ ਛੱਡ।
ਗੱਡੀ ਤੇ ਉਠਾ।
One.
Rupinder, ਚਲ ਜਾ, ਮੈਂ ਤੇਰੇ ਨਾਲ ਨਹੀਂ ਜਾਣਾ। ਹਾਏ, ਤੂੰ ਕੀ ਕਹਿਣ ਡਈ ਆ? ਜਾ ਦਫਾ ਹੋ ਜਿੱਥੋਂ ਆਈ ਆ।
ਮੰਮੀ,
ਹਾਏ, ਚਲ ਜਾ ਪਰਾਂ ਮੇਰੇ ਲਾਗੋਂ।
ਮੰਮੀ, ਕੀ ਹੋ ਗਿਆ ਵਾ?
ਮੈਂ ਕਹਿਣ ਡਈ ਪਰਾਂ ਚਲ ਜਾ।
ਮੰਮੀ, ਇੱਧਰ ਵੇਖੋ।
ਮੰਮੀ ਦਾ ਸੜੀ ਆ।
ਗੁੱਸੇ ਨਾਲ ਗੁੱਸੇ ਨਾਲ ਮੰਮੀ, ਕੀ ਹੋ ਗਿਆ ਵਾ?
ਮੰਮੀ ਹੱਸਣ ਡਈ।
ਗੁੱਸੇ ਨਾਲ ਬਤਾ।
ਤੁਸੀਂ
ਨਹੀਂ, ਪਹਿਲਾਂ ਨਹੀਂ ਮੈਂ ਹੱਸੀ, ਮੈਨੂੰ ਇਹ ਕਿ ਹੁਣ ਸਾਰੇ ਜਾਣੇ ਵੇਖ, ਮੈਂ ਕਿਹਾ ਸਾਰੇ ਜਾਣੇ ਵੇਖਣ ਡਏ ਹੋਣੇ ਹੁਣ।
ਜਦੋਂ ਮੂੰਹ ਤੋਂ ਲਾਇਆ ਨਾ ਉਦੋਂ।
And one.
Mummy,
Rupinder, ਪਰਾਂ ਹੋ ਮੇਰੇ ਲਾਗੋਂ, ਜਾ ਚਲ ਜਾ ਜਿੱਥੋਂ ਆਈ ਆ, ਭੱਜ ਜਾ ਮੇਰੇ ਲਾਗੋਂ।
ਜੋਬਨ ਗੱਡੀ ਲਿਆਇਆ ਵਾ, ਆਓ ਚੱਲੀਏ ਬਾਹਰ।
ਮੈਂ ਨਹੀਂ ਗੱਡੀ ਤੇ ਹੂਟਾ ਲੈਣਾ, ਜਾ ਚਲ ਜਾ।
ਮੰਮੀ, ਮੇਰੀ ਗੱਲ ਸੁਣੋ।
ਮੈਂ ਤੈਨੂੰ ਕਹਿਣ ਡਈ ਪਰਾਂ ਚਲ ਜਾ ਮੇਰੇ ਲਾਗੋਂ।
ਆਪੇ ਤੇ ਗੱਡੀ ਮੰਗਦੇ ਸੀ।
ਮੈਨੂੰ ਨਹੀਂ ਗੱਡੀ ਚਾਹੀਦੀ।
ਆਓ, ਪਹਿਲੀ ਸੀਟ ਤੇ ਬਿਠਾਉਣੀ ਆ।
ਮੈਂ ਨਹੀਂ ਸੀਟ ਤੇ ਬਹਿੰਦੀ, ਜਾ ਚਲ ਜਾ ਪਰਾਂ ਮੇਰੇ ਲਾਗੋਂ।
ਆ ਚੱਲੀਏ।
And one.
Mummy, ਕੀ ਹੋਇਆ ਵਾ? ਉਹ ਘਰ ਆ ਕੇ ਬੈਠੇ, ਤੁਸੀਂ ਬਾਹਰ ਰੌਲਾ ਪਾਉਣ ਡੇ।
ਹਾਏ ਸੰਦੀਪ, ਤੂੰ, ਤੈਨੂੰ ਮੈਂ ਕੀ ਦੱਸਾਂ ਵੀ ਮੇਰੇ ਨਾਲ ਕੀ ਹੋਇਆ ਵਾ।
ਕੌਣ ਹੀ?
ਰੁਪਿੰਦਰ ਆਈ ਸੀ, ਮੈਨੂੰ ਕਹਿੰਦੀ ਸੀ ਮੰਮੀ ਨਾਲ ਚੱਲ, ਗੱਡੀ ਤੇ ਬਹਿ।
ਰੁਪਿੰਦਰ?
ਮੈਨੂੰ ਲੱਗਦਾ ਵਾ ਲਵਲੀ ਦੀ ਗੱਲ ਸੱਚ ਹੋ ਜਾਣੀ, ਮੈਨੂੰ ਬੜਾ ਡਰ ਲੱਗਣ ਡਿਆ ਈ ਉਹ।
ਅ ਮੰਮੀ, ਕੁਛ ਨਹੀਂ ਹੁੰਦਾ, ਕੋਈ ਨਹੀਂ ਹੈਗਾ ਇੱਥੇ।
ਹਾਏ, ਮੈਨੂੰ ਤਾਂ ਸੱਚੀ ਨਾ ਹੂ ਬੂ ਉਹ ਲੱਭਣ ਡਈ ਸੀ ਗਾੜੀ, ਮੇਰੀ ਬਾਂਹ ਫੜ ਕੇ ਤੂੰ ਤੂੰ ਖਾਣ ਡਈ ਸੀ ਮੰਮੀ ਆ।
ਮੰਮੀ,
ਮੰਮੀ ਆ ਚਲੀ ਹੈ, ਮੰਮੀ ਆ।
ਉਹਦੇ ਆਪ ਟਿਕਣਾ ਸੀ।
ਮੰਮੀ ਆ ਚਲੀ।
ਅੱਜ ਬੜੀਆਂ ਗੱਲਾਂ ਆਉਣ ਡਈਆਂ, ਅੱਜ ਬੜੀਆਂ ਗੱਲਾਂ ਆਉਣ ਡਈਆਂ। ਕੋਈ ਗੱਲ ਨਹੀਂ, ਤੇ ਘਰ ਹੀ ਜਾਣਾ ਵਾ।
And one.
ਨਹੀਂ, ਜਿੱਥੋਂ ਆਈ ਆ ਨਾ ਉੱਥੇ ਹੀ ਚੱਲ ਜਾ, ਜਾਂ ਦੌੜ ਜਾ ਮੇਰੇ ਲਾਗੋਂ।
ਮੰਮੀ, ਮੇਰੀ ਗੱਲ ਸੁਣੋ। ਗੱਡੀ ਮੰਗਦੇ ਮੰਗਦੇ ਤੁਸੀਂ ਮੈਨੂੰ ਗੱਡੀ ਚੜਾਤਾ ਵਾ, ਆਓ ਚੱਲੀਏ।
ਨਹੀਂ, ਜਾ ਪਰਾਂ, ਮੈਨੂੰ ਹੱਥ ਨਾ ਲਾ। ਮੈਂ ਕਿੰਨੇ
ਮੈਂ ਕਹਿੰਦੀ ਆਓ ਚੱਲੀਏ।
ਓ one.
ਆਓ ਚੱਲੀਏ।
ਪਰਾਂ ਚੱਲ ਜਾ ਮੇਰੇ ਲਾਗੋਂ, ਮੈਂ ਨਹੀਂ ਜਾਣਾ। ਜਾ ਚੱਲ ਜਾ ਜਿੱਥੋਂ ਆਈ ਆ, ਮੈਂ ਨਹੀਂ ਜਾਣਾ ਤੇਰੇ ਨਾਲ।
ਭਾਂਡੇ two and one.
Sandeep, ਮੇਰੀ ਬਾਂਹ ਤੂੰ ਤੂੰ ਕੇ ਖੰਡ ਡਈ ਸੀ, ਆਂਦੀ ਮੰਮੀ ਨਾਲ ਚੱਲ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਮੰਮੀ, ਕੋਈ ਨਹੀਂ ਹੈਗਾ ਇੱਥੇ।
ਸੰਦੀਪ, ਉਹ ਗਈ ਨੀ ਗੀ, ਇੱਥੇ ਘਰ ਵਿੱਚ ਹੀ ਆ। ਜਿੱਦਾਂ ਉਹ ਆਈ ਸੀ ਨਾ, ਕੁਛ ਨਾ ਪੁੱਛ। ਮੈਨੂੰ ਪਾਣੀ ਦਾ ਘੁੱਟ ਦੇ ਦੇ। ਤੇਰਾ ਪਿਓ ਕਿੱਥੇ? ਮੈਂ ਉਹਦੇ ਨਾਲ ਗੱਲ ਕਰਾਂ।
ਮੰਮੀ, ਤੁਸੀਂ ਨੀਂਦ ਵਿੱਚ ਹੀ ਮੈਨੂੰ ਲੱਗਦਾ।
ਹਾਏ ਨਹੀਂ, ਨੀਂਦ ਵਿੱਚ ਨਹੀਂ। ਹਾਂ ਨਹੀਂ, ਉਹ ਤਾਂ ਮੈਨੂੰ ਉਦਾਂ ਹੀ ਲੱਭਣ ਡਈ ਸੀ।
ਮੰਮੀ, ਇੱਥੇ ਤੇ ਕੋਈ ਦਿਖਣ ਨਹੀਂ ਡਿਆ ਮੈਨੂੰ।
ਤੈਨੂੰ ਨਹੀਂ ਲੱਭਣ ਡਈ, ਮੈਨੂੰ ਤਾਂ ਲੱਭਦੀ। ਚੂੜਾ ਪਾਇਆ, ਮਾਰ ਮੇਕਅਪ ਉਹਨੇ ਕੀਤਾ ਸੀਗਾ। ਤੇਰਾ ਪਿਓ ਕਿੱਥੇ, ਉਹਨੂੰ ਦੱਸਾਂ ਮੈਂ।
ਚਲੋ ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਦੇ ਮੈਨੂੰ ਘੁੱਟ ਪਾਣੀ।
ਹਾਏ ਰੱਬਾ, ਲਵਲੀ ਦੀ ਗੱਲ ਸੱਚ ਹੋ ਜਾਊਗੀ? ਸੱਚੀ ਗੱਲ ਹੋਊਗੀ? ਉਹ ਘਰ ਚੋਂ ਗਈ ਨਾ ਹੋਊਗੀ, ਇੱਥੇ ਬੈਠੀ ਹੋਊ ਘਰ ਚੋਂ ਹੋ
Two and one.
ਹਾਏ ਰੱਬਾ, ਘਰ ਚੋਂ ਗਈ ਨਾ ਹੋਊਗੀ ਕਿਤੇ, ਲਵਲੀ ਦੀ ਗੱਲ ਸੱਚ ਨਾ ਹੋ ਜੇ। ਜੇ ਇਦਾਂ ਹੀ ਸੁਪਨਿਆਂ 'ਚ ਆਉਂਦੀ ਰਹੀ ਤੇ ਕੀ ਕਰਾਂਗੇ? ਮੇਰੀ ਤੇ ਜਾਨ ਮੁੱਕ ਗਈ ਆ। ਹਾਏ, ਹੁਣ ਕੀ ਕਰਾਂ? ਜੇ ਇਹਨਾਂ ਨੂੰ ਦੱਸਿਆ, ਇਹਨਾਂ ਕਿਹੜੀ ਮੇਰੀ ਗੱਲ ਦਾ ਯਕੀਨ ਕਰਨਾ ਵਾ? ਇਹਨਾਂ ਕਹਿਣਾ ਐਵੇਂ ਮਾਰਦੀ ਰਹਿੰਦੀ ਆਪਣੀਆਂ ਹੀ। ਹਾਏ, ਇਹ ਸਗਾਤ ਕਿੱਥੋਂ ਆ ਗਈ? ਇਹਨੇ ਮੇਰੇ ਪਿੱਛੇ ਹੀ ਪੈਣਾ ਸੀ ਕਲੈਣੀ ਨੇ। ਗੱਡੀ 'ਚ ਬਾਲਾਂ ਨਖੱਤੀਏ, ਜਦੋਂ ਗੱਡੀ 'ਚ ਬਾਲਣ ਦਾ ਟਾਈਮ ਹੀ ਉਦੋਂ ਤਾਂ ਤੇਰੇ ਕੋਲ ਬਾਲਿਆ ਨਾ ਗਿਆ। ਹੁਣ ਜਿੱਥੇ ਗਈ ਆ ਮਰੀ ਰਹਿ ਉੱਥੇ। ਹੁਣ ਕੀ ਕਰਨਾ ਈ ਇੱਥੇ?
One.
ਐ ਸਿਆਪੇ ਨਾਲੋਂ ਤੇ ਨਾ ਤਲਾਕ ਦੇ ਦਿੰਦੇ, ਉਹ ਚੰਗਾ ਸੀ। ਕਿੱਦਾਂ ਦਿਨ ਕੱਢਣੇ ਆ ਹੁਣ?
ਤੁਹਾਡਾ ਭਲਾ ਹੋ।
ਨੀਂਦ ਜੀ ਆਉਣ ਡਈ ਅੰਤਰੀ।
One.
ਮੇਰਾ ਦਿਮਾਗ ਠੀਕ ਵਾ, ਮੈਂ ਉਹਨੂੰ ਅੱਖੀਂ ਵੇਖਿਆ ਵਾ, ਮੈਨੂੰ ਫੜ ਫੜ ਖਾਣ ਡਈ ਸੀ। ਜਿੱਦਣ ਤੁਹਾਨੂੰ ਖੜੂਗੀ ਨਾ, ਤੁਹਾਨੂੰ ਫੇਰ ਪਤਾ ਲੱਗਣਾ ਵਾ।
ਨਹੀਂ ਉਹ ਦਿਲ ਕਰਦਾ।
ਦਿਲ ਕਰਦਾ ਭਾਵੇਂ ਨਹੀਂ ਕਰਦਾ, ਧੀ ਵਾਸਤੇ ਸਭ ਕੁਝ ਕਰਨਾ ਹੀ ਪੈਂਦਾ ਹੁੰਦਾ ਵਾ।
ਤੇ ਜੇ ਕਹਿੰਦਾ ਤਾਂ ਫਿਰ ਜਾਣਾ ਹੀ ਪੈਣਾ, ਫਿਰ ਚੱਲ ਜਾਂਦੇ ਫਿਰ।
ਅਸੀਂ ਤਾਂ ਜਾਣਾ ਹੀ ਆ।